ਨਮਸਕਾਰ ਦੋਸਤੋ, ਮੈਂ ਡਾਕਟਰ ਪਦਮ ਦੀਕਸ਼ਿਤ, ਤੁਹਾਡਾ ਮੇਰੇ ਚੈਨਲ 'ਚ ਮੈਂ ਸਵਾਗਤ ਕਰਦਾ। ਅੱਜ ਦਾ ਜੋ ਟੌਪਿਕ ਮੈਂ ਲੈ ਕੇ ਆਇਆ, ਸਪੈਸ਼ਲ ਮਰਦਾਂ ਲਈ ਹੈ। ਮੌਸਮ ਬਦਲ ਰਿਹਾ ਹੈ, ਠੰਡ ਆ ਗਈ ਹੈ, ਤਾਂ ਮਰਦਾਨਾ ਤਾਕਤ ਦੇ ਲਈ ਲੋਕ ਪੰਜੀਰੀ, ਮਰਦਾਨਾ ਤਾਕਤ ਦੀ ਦਵਾਈ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ ਲੋਕਾਂ ਨੇ। ਇਸ ਦੇ ਰਿਗਾਰਡਿੰਗ ਮੈਂ ਦੋ ਟੌਪਿਕ ਲੈ ਕੇ ਆਇਆ, ਪਾਰਟ ਵਨ ਤੇ ਪਾਰਟ ਟੂ। ਪਹਿਲੇ ਟੌਪਿਕ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਆਪਾਂ ਬਿਨਾਂ ਕਿਸੇ ਨੌਲੇਜ ਤੋਂ ਕਿਸੇ ਵੀ ਪੰਸਾਰੀ ਤੋਂ ਲੈ ਲੈਂਦੇ ਹਾਂ, ਦਵਾਈ ਲੈ ਲੈਂਦੇ ਹਾਂ, ਉਹ ਪੰਸਾਰੀ ਤੋਂ ਦਵਾਈ ਬਣਾ ਕੇ ਦੇ ਦਿੰਦਾ, ਤੇ ਕਿਸੇ ਵੀ ਵੈਦ ਤੋਂ ਆਪਾਂ ਕਹਿ ਦਈਏ ਜਿਹਨੂੰ ਡਿਗਰੀ ਦੀ ਕਿਸੇ ਦੀ ਡਿਗਰੀ ਨਹੀਂ ਹੈ, ਡਿਗਰੀ ਹੋਲਡਰ ਨਹੀਂ ਹੈ ਜਾਂ ਨੌਲੇਜ ਹੀ ਨਹੀਂ ਹੈ, ਤਾਂ ਉਸ ਤੋਂ ਉਹ ਦਵਾਈਆਂ ਬਣਾ ਲੈਂਦੇ ਨੇ। ਮੈਂ ਚਾਹੁੰਦਾ, ਮੇਰਾ ਫਰਜ਼ ਹੈ ਕਿ ਮੈਂ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਨਾ ਹੋਵੇ, ਤਾਂ ਇਸ ਦੇ ਲਈ ਮੈਂ ਇਸ ਟੌਪਿਕ ਨੂੰ ਤਿੰਨ ਕੈਟਾਗਰੀ ਦੇ ਵਿੱਚ ਡਿਵਾਈਡ ਕਰਿਆ। ਥ੍ਰੀ ਕੈਟਾਗਰੀਜ਼ ਦੀ ਗੱਲ ਕਰੀਏ ਮੈਂ, ਪਹਿਲੀ ਕੈਟਾਗਰੀ ਨਕਲੀ ਵੈਦ, ਸੈਕੰਡ ਕੈਟਾਗਰੀ ਵਿਗਿਆਪਨ, ਥਰਡ ਕੈਟਾਗਰੀ ਮਿਸਗਾਈਡਡ ਦਾ ਪੇਸ਼ੈਂਟ। ਪਹਿਲੀ ਬਾਰੇ ਮੈਂ ਕਹਿਣਾ ਚਾਹੂੰਗਾ ਕਿ ਨਕਲੀ ਵੈਦ ਮੀਨਸ, ਮੇਰੇ ਕਹਿਣ ਦਾ ਮਤਲਬ ਜਿਸ ਕੋਲ ਕੋਈ ਕੋਰਸ ਨਹੀਂ ਹੈ, ਕੋਈ ਡਿਗਰੀ ਨਹੀਂ ਹੈ, ਠੀਕ ਹੈ, ਉਹ ਬਿਨਾਂ ਕਿਸੇ ਡਿਗਰੀ ਤੋਂ ਹੀ ਮਰੀਜ਼ ਨੂੰ ਦਵਾਈ ਬਣਾ ਕੇ ਦੇ ਦਿੰਦਾ, ਉਹਨੂੰ ਕੋਈ ਨੌਲੇਜ ਨਹੀਂ ਹੁੰਦੀ। ਅੱਜ ਕੱਲ੍ਹ ਤਾਂ ਇਹ ਵੀ ਕਰ ਰਹੇ ਨੇ ਕਿ ਉਹ ਅੰਗਰੇਜ਼ੀ ਦਵਾਈ ਕੁੱਟ ਕੇ ਪੀਸ ਕੇ ਦੇ ਦਿੰਦੇ ਨੇ, ਜਿਹਦੇ ਨਾਲ ਪੇਸ਼ੈਂਟ ਨੂੰ ਬੜਾ ਸਾਈਡ ਇਫੈਕਟ ਹੁੰਦਾ, ਤਾਂ ਇਹਨਾਂ ਤੋਂ ਬਚਣਾ ਚਾਹੀਦਾ। ਸੈਕਿੰਡ ਵਨ ਵਿਗਿਆਪਨ। ਵਿਗਿਆਪਨ ਮੀਨਸ ਕਿ ਅੱਜ ਕੱਲ੍ਹ ਲੋਕ ਸਿਰਫ ਦੇਖ ਲੈਂਦੇ ਨੇ ਟੀਵੀ ਤੇ ਕਿ ਆਹ ਕੈਪਸੂਲ ਹੈ, ਆਹ ਕੈਪਸੂਲ ਬੜਾ ਫੇਮਸ ਹੈ, ਤਾਂ ਉਹਨੂੰ ਬਿਨਾਂ ਕਿਸੇ ਜਾਂਚ ਪਰਖ ਤੋਂ ਖਾ ਰਹੇ ਨੇ, ਬਿਨਾਂ ਕਿਸੇ ਡਾਕਟਰ ਦੀ ਸਲਾਹ ਤੋਂ। ਜਿਵੇਂ ਕਿ ਐਕਸ ਪਲੱਸ ਗੋਲਡ ਬਹੁਤ ਫੇਮਸ ਹੋ ਰਿਹਾ, ਕਾਮਰਾਜ ਕੈਪਸੂਲ ਹੈ, ਇਹਨੂੰ ਲੋਕ ਯੂਜ਼ ਕਰ ਰਹੇ ਨੇ, ਤਾਂ ਉਹਦੇ ਬਿਨਾਂ ਕਿਸੇ ਜਾਂਚ ਤੋਂ ਬਿਨਾਂ, ਕਿਉਂਕਿ ਉਹ ਪ੍ਰੋਡਕਟ ਦੀ ਇੰਨੀ ਹਾਈਪ ਬਣਾ ਦਿੱਤੀ ਜਾਂਦੀ ਹੈ ਵੀ ਇਹ ਪ੍ਰੋਡਕਟ ਹੀ ਪਤਾ ਨਹੀਂ ਤੁਹਾਡੇ ਲਈ ਰਾਮਬਾਣ ਹੈ। ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਡਾਕਟਰ ਦੀ ਸਲਾਹ ਤੋਂ ਬਿਨਾਂ ਕੋਈ ਵੀ ਪ੍ਰੋਡਕਟ ਨੂੰ ਯੂਜ਼ ਨਾ ਕਰੋ। ਥਰਡ ਵਨ ਹੈ ਮਿਸਗਾਈਡਡ ਦਾ ਪੇਸ਼ੈਂਟ। ਮਿਸਗਾਈਡ ਕਿਵੇਂ ਕੀਤਾ ਜਾਂਦਾ ਪੇਸ਼ੈਂਟ ਨੂੰ? ਲਾਈਕ ਤੁਸੀਂ ਨਿਊਜ਼ ਪੇਪਰਾਂ 'ਚ ਦੇਖਦੇ ਹੋ, ਨਿਊਜ਼ ਪੇਪਰ ਹੋ ਗਿਆ ਜਾਂ ਵਿਗਿਆਪਨ 'ਚ ਹੋ ਗਿਆ, ਤਾਂ ਉਹਨੂੰ ਕਿਹਾ ਜਾਂਦਾ ਕਿ ਜਿਵੇਂ ਕਿ ਅੱਜ ਕੱਲ੍ਹ ਮਰਦਾਨਾ ਨੂੰ ਕਿਹਾ ਜਾਂਦਾ ਕਿ ਮਰਦਾਂ ਨੂੰ ਕਿ ਇੰਦਰੀ ਦਾ ਸਾਈਜ਼ ਵਧਾਓ, ਐਟਸੈਕਟਰਾ ਐਟਸੈਕਟਰਾ, ਕਾਫੀ ਗੱਲਾਂ ਬੋਲੀਆਂ ਜਾਂਦੀਆਂ ਕਿ ਤੇਲ ਯੂਜ਼ ਕਰੋ, ਬਟ ਉਹ ਸਭ ਗੱਲਾਂ ਫੇਕ ਨੇ, ਉਹਨਾਂ ਦਾ ਕੁਛ ਇਸ ਦੇ ਨਾਲ ਪਰਪਸ ਨਹੀਂ ਹੈ। ਪਰਪਸ ਕਿਉਂ ਨਹੀਂ ਹੈ? ਕਿ ਜੋ ਆਪਣੇ ਜੀਨਸ ਤੋਂ ਆਪਾਂ ਨੂੰ ਮਿਲਿਆ, ਆਪਣੇ ਫਾਦਰ ਤੋਂ ਆਪਾਂ ਨੂੰ, ਪੇਰੈਂਟਸ ਤੋਂ ਜੋ ਮਿਲਿਆ, ਉੱਦਾਂ ਹੀ ਉਹਦੇ ਅਕੋਰਡਿੰਗ ਹੀ ਚੱਲਣਾ ਹੈ, ਠੀਕ ਹੈ। ਆਪਾਂ ਇਹ ਨਹੀਂ ਹੈ ਕਿ ਕੋਈ ਵੀ ਬੰਦਾ ਕਿਸੇ ਵੀ ਵਿਗਿਆਪਨ ਨੂੰ ਸੁਣ ਕੇ ਉਹ ਪ੍ਰੋਡਕਟ ਯੂਜ਼ ਕਰਨ ਲੱਗ ਜਾਏ, ਉਹਦੇ ਬੜੇ ਸਾਈਡ ਇਫੈਕਟ ਹੁੰਦੇ ਆ, ਤਾਂ ਇਸ ਤੋਂ ਵੀ ਬੜਾ ਧਿਆਨ ਦੇਣ ਦੀ ਲੋੜ ਹੈ। ਐਟ the and ਮੈਂ ਇਹ ਕਹਿਣਾ ਚਾਹੂੰਗਾ ਕਿ ਤੁਸੀਂ ਡਿਗਰੀ ਹੋਲਡਰ ਜਾਂ ਪੜ੍ਹੇ ਲਿਖੇ ਡਾਕਟਰ ਤੋਂ, ਇਹਨਾਂ ਤੋਂ ਹੀ ਇਲਾਜ ਕਰਵਾਓ, ਕਿਉਂਕਿ ਤੁਸੀਂ ਕਿਸੇ, ਆਪਾਂ ਕਹਿ ਦਈਏ, ਕਿਸੇ ਕੰਪਨੀ ਨੂੰ ਪੁਆਇੰਟ ਆਊਟ ਕਰਨਾ ਬੜਾ ਔਖਾ ਹੈ। ਡਾਕਟਰ ਨੂੰ ਤਾਂ ਤੁਸੀਂ ਜਾ ਕੇ ਖੁਦ ਵੀ ਉਹਦੇ ਕਲੀਨਿਕ ਤੇ ਵਿਜ਼ਿਟ ਕਰਕੇ ਵੀ ਕਹਿ ਸਕਦੇ ਹੋ ਕਿ ਡਾਕਟਰ ਸਾਹਿਬ, ਫਰਕ ਪਿਆ ਜਾਂ ਨਹੀਂ। ਤਾਂ ਮੈਂ ਚਾਹੂੰਗਾ ਕਿ ਤੁਸੀਂ ਮੇਰੀਆਂ ਇਸ ਗੱਲਾਂ ਤੇ ਅਮਲ ਕਰੋ। ਤੁਸੀਂ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਸੌ ਪਰਸੈਂਟ ਔਥੈਂਟਿਕ ਪ੍ਰੋਡਕਟ ਮੰਗਵਾਉਣਾ, ਤਾਂ ਤੁਸੀਂ ਮੇਰੇ ਤੋਂ ਵੀ ਮੰਗਵਾ ਸਕਦੇ ਹੋ, ਕਲੀਨਿਕ ਵੀ ਵਿਜ਼ਿਟ ਕਰ ਸਕਦੇ ਹੋ। ਤਪਾ ਮੰਡੀ ਆਪਣਾ ਕਲੀਨਿਕ ਹੈ।
ਜੇ ਤੁਸੀਂ ਘਰ ਬੈਠੇ ਦਵਾਈ ਮੰਗਵਾਉਣੀ ਹੈ ਤਾਂ ਮੇਰੇ ਨੀਚੇ ਦਿੱਤੇ ਸਨ ਨੰਬਰਾਂ ਤੇ ਸੰਪਰਕ ਕਰੋ। ਨੰਬਰ ਹੈ ਚੁਰਾਨਵੇਂ ਇੱਕ ਸੌ ਪਝੱਤਰ ਦਸ ਨੌ ਸੌ ਛਿਆਲੀ। ਤੁਸੀਂ ਇਸ ਤੇ WhatsApp message ਵੀ ਕਰ ਸਕਦੇ ਹੋ। ਸੈਕਿੰਡ ਪਾਰਟ ਦੇ ਵਿੱਚ ਮੈਂ ਦਵਾਈ ਦਾ ਨੁਸਖਾ ਲੈ ਕੇ ਆਉਂਗਾ। ਦਵਾਈ ਦਾ ਨੁਸਖਾ ਤੁਸੀਂ ਘਰ ਬੈਠੇ ਖੁਦ ਵੀ ਬਣਾ ਸਕਦੇ ਹੋ। ਜੇ ਤੁਸੀਂ ਮੇਰੇ ਤੋਂ ਮੰਗਵਾਉਣਾ ਹੋਊਗਾ, ਮੈਂ ਤੁਹਾਨੂੰ ਪ੍ਰੋਵਾਈਡ ਵੀ ਕਰ ਦੂੰ। ਸੋ ਇਸ ਦੇ ਲਈ ਮੈਨੂੰ ਤੁਸੀਂ ਮੇਰੀ ਸੈਕਿੰਡ ਵੀਡੀਓ ਦੇ ਲਈ ਬਣੇ ਰਹੋ। ਨੈਕਸਟ ਡੇ ਹੀ ਮੇਰੀ ਸੈਕਿੰਡ ਵੀਡੀਓ ਇਸੇ ਟਾਈਮ ਹੀ ਪੰਜ ਵਜੇ ਮੈਂ ਅਪਲੋਡ ਕਰੂੰਗਾ, ਤਾਂ ਤੁਸੀਂ ਉਸ ਟਾਈਮ ਤੇ ਨੁਸਖਾ ਦੇਖ ਕੇ ਤੁਸੀਂ ਲੱਗਦਾ ਤੁਸੀਂ ਆਪ ਬਣਾ ਲਿਓ, ਨਹੀਂ ਤਾਂ ਮੇਰੇ ਨਾਲ ਸੰਪਰਕ ਕਰ ਲਿਓ। ਸੋ ਆਸ਼ਾ ਕਰਦਾ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ। Thanks for watching my video.